ਨੂੰ ਬੰਦੇ ਦੀ ਕਦਰ ਹੈ ਕਿ ਨਹੀਂ ਹੈਗੀ? ਹੁਣ ਗੱਲਾਂ ਤਾਂ ਇਹ ਵੀ ਸੀਗੀਆਂ ਕਿ ਆਸ਼ੂ ਹੋਣਾਂ ਨੂੰ ਟਿਕਟ ਮਿਲ ਜੂਗੀ।
ਟਿਕਟ ਕਿਸੇ ਨੇ ਮੰਗੀ, ਕਿਸੇ ਨੇ ਨਹੀਂ ਮੰਗੀ, ਕਿਸੇ ਨੂੰ ਮਿਲੀ, ਨਹੀਂ ਮਿਲੀ। ਟਿਕਟ ਕੱਲਾ ਰੌਲਾ ਨਹੀਂ ਹੋਣਾ ਚਾਹੀਦਾ, ਰੌਲਾ ਇਹ ਹੋਣਾ ਚਾਹੀਦਾ ਵੀ ਅੱਜ ਲੋਕਾਂ ਵਾਸਤੇ ਕੀ ਕਰਨਾ ਹੈ।
ਦਲ ਬਦਲੂ ਹੋ ਗਿਆ ਜਾਂ ਕੀ ਕੀ ਮਤਲਬ ਗੱਲਾਂ ਹੋ ਜਾਂਦੀਆਂ ਇੱਕੋ ਦਮ, ਐਵੇਂ ਕਿਵੇਂ ਮਿੰਟ 'ਚ ਜਜ਼ਬਾਤ, ਕਹਿੰਦੇ ਵਕਤ ਬਦਲ ਗਿਆ, ਜਜ਼ਬਾਤ ਬਦਲ ਗਏ, ਇਹ ਐਂ ਕਿਵੇਂ ਹੋ ਜਾਂਦਾ?
ਵੀ ਕੈਂਡੀਡੇਟ ਉਧਾਰਾ ਲਿੱਤਾ, ਫਟਾਫਟ ਉਹਨੂੰ ਜੁਆਇਨ ਕਰਾਇਆ ਤੇ ਇਹਨੂੰ ਟਿਕਟ ਦੇ ਦਿੱਤੀ। ਇਹ ਫਿਨੋਮੀਨਾ ਅਗਰ ਗਲਤ ਹੈ ਤਾਂ ਇਹਦਾ ਜਵਾਬ ਲੋਕਾਂ ਨੂੰ ਦੇਣਾ ਚਾਹੀਦਾ। ਲੋਕ ਅੱਜ ਚਾਹੁੰਦੇ ਕੀ ਹੈ? ਅੱਜ ਲੜਾਈ ਅਸਲੀਅਤ ਵਿੱਚ ਹੈ ਕੀ ਹੈ? ਹਿੰਦੁਸਤਾਨ ਮੰਗ ਕੀ ਰਿਹਾ? ਵੱਡੇ ਇਸ਼ੂਜ਼ ਨੇ, ਉਹਨਾਂ ਦੇ ਉੱਤੇ ਲੜਨ ਦੀ ਬਜਾਏ ਆ ਛੋਟੀ ਛੋਟੀਆਂ ਗੱਲਾਂ ਕਰਕੇ ਮੈਂ ਜਾ ਰਿਹਾ ਜੀ, ਮੈਨੂੰ ਇਗਨੋਰ ਕਰਤਾ ਜੀ। ਦਲਬੀਰ ਹੀ ਗਿਆ, ਮੇਰਾ ਛੋਟਾ ਭਾਈ ਹੈ, ਬੜਾ ਪੋਟੈਂਸ਼ੀਅਲ ਹੈ ਉਹਦੇ ਅੰਦਰ। ਪਾਰਟੀ ਨੇ ਇਨਵੈਸਟ ਕੀਤਾ, ਉਹਨੂੰ ਐਮਐਲਏ ਵੀ ਬਣਾਇਆ, ਟਿਕਟ ਵੀ ਦਿੱਤੀ, ਐਮਪੀ ਦੀ ਟਿਕਟ ਵੀ ਦਿੱਤੀ, ਹੁਣ ਪਾਰਟੀ ਪ੍ਰਧਾਨ ਵੀ ਬਣਾ ਕੇ ਰੱਖਿਆ, ਤੇ ਕੀ ਚੀਜ਼ ਦੀ ਕਮੀ ਛੱਡੀ?
ਪਹਿਲਾਂ ਪ੍ਰਚਾਰ ਹੁੰਦਾ ਸੀਗਾ ਬਿੱਟੂ ਹੋਣਾਂ ਦੇ ਨਾਲ, ਹਨਾ, ਜਦੋਂ ਉਦੋਂ ਇਕੱਠੇ ਹੁੰਦੇ ਸੀਗੇ, ਤੇ ਹੁਣ ਪ੍ਰਚਾਰ ਹੋਣਾ ਹੈ ਵੜਿੰਗ ਹੋਣਾਂ ਦੇ ਨਾਲ। ਕਿਵੇਂ ਦਾ ਲੱਗ ਰਿਹਾ, ਜਿਵੇਂ ਇੱਕ ਪਹਿਲਾਂ ਪਾਰਟੀ ਦੇ ਸੀ, ਉਹ ਚਲੇ ਗਏ ਤੇ ਹੁਣ ਵੜਿੰਗ ਹੋਣੀਂ ਆ ਗਏ?
ਅਮਰਿੰਦਰ ਸਿੰਘ ਰਾਜਾ ਵੜਿੰਗ ਆ। ਹਰ ਬੰਦਾ ਇਸ ਟਾਈਮ ਨੂੰ ਉਡੀਕ ਰਿਹਾ ਹੈ, ਸਾਡੀ ਕਾਂਗਰਸ ਪਾਰਟੀ ਦਾ ਵਰਕਰ, ਬਈ ਕਿਸ ਤਰੀਕੇ ਜਿਨ੍ਹਾਂ ਨੇ ਪਾਰਟੀ ਬਦਲੀ ਹੈ ਉਹਨਾਂ ਨੂੰ ਕਿਸ ਤਰੀਕੇ ਜਵਾਬ ਦੇਣਾ ਹੈ। ਇਸ ਤਰੀਕੇ ਸੋਚ ਕੇ ਵੀ ਜਿਵੇਂ ਭੀਖ ਕਹਿ ਲਈਏ, ਦਇਆ ਕਹਿ ਲਈਏ, ਵੀ ਤੈਨੂੰ ਆਹ ਪੋਜੀਸ਼ਨ ਦੇਤੀ, ਜਾਂ ਪੋਜੀਸ਼ਨ ਲੜ ਕੇ ਸੰਘਰਸ਼ ਨਾਲ ਲਿੱਤੀ ਜਾਵੇ, ਉਹਦਾ ਮੁੱਲ ਹੁੰਦਾ ਕਿ ਉਹਦਾ ਮੁੱਲ ਹੈ? ਆਪਣੀ ਕੋਈ ਕਮਜ਼ੋਰੀ ਹੋਏਗੀ ਬਿੱਟੂ ਜੀ। ਬਿੱਟੂ ਜੀ ਨੇ ਸੰਘਰਸ਼ ਛੱਡ ਕੇ ਆਰਾਮ ਪ੍ਰਸਤੀ ਚੁਣੀ, ਪਰ ਬਦਕਿਸਮਤੀ ਹੈ ਵੀ ਛੋਟੀ ਛੋਟੀਆਂ ਗੱਲਾਂ ਪਿੱਛੇ ਦਿਲ ਛੋਟਾ ਕਰਕੇ ਲੋਕ ਭੱਜਦੇ ਹੈ, ਸੰਘਰਸ਼ ਨੂੰ ਛੱਡਣ ਦੀ ਬਜਾਏ ਕੋਈ ਆਸਾਨ ਤਰੀਕੇ ਲੱਭਦੇ ਹੈ।
ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤਾਂ ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਕਈ ਲੀਡਰ ਬਦਲਾਅ ਕਰਕੇ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਜੁਆਇਨ ਕਰ ਰਹੇ ਨੇ, ਔਰ ਦੂਜੇ ਪਾਸੇ ਜੇ ਗੱਲ ਕਰੀ ਜਾਵੇ ਤਾਂ ਕੰਪੀਟੀਸ਼ਨ ਵੀ ਇਸ ਵਾਰ ਬਹੁਤ ਜ਼ਿਆਦਾ ਸਟਰੋਂਗ ਹੈ। ਤਾਂ ਮੈਂ ਗੱਲ ਕਰ ਰਹੀ ਹਾਂ ਲੁਧਿਆਣਾ ਦੀ ਸੀਟ ਦੀ, ਜਿੱਥੇ ਅੱਜ ਰੈਲੀ ਹੈ ਰਾਜਾ ਵੜਿੰਗ ਹੋਣਾਂ ਦੇ ਵੱਲੋਂ, ਪਹਿਲਾਂ ਜਿਹੜਾ ਸ਼ੁਰੂਆਤ ਕੀਤੀ ਜਾਣੀ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਹੈਗੇ ਆ ਲੋਕ ਸਭਾ ਦੇ ਲਈ। ਤਾਂ ਅੱਜ ਭਾਰਤ ਭੂਸ਼ਣ ਆਸ਼ੂ ਜੀ ਵੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਏਜੰਡਾ ਅੱਗੇ ਦਾ ਰਹਿਣ ਵਾਲਾ ਹੈਗਾ ਕਾਂਗਰਸ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਰ?
ਬਿਲਕੁਲ ਜੀ।
ਖਿੱਚ ਲਈ ਤਿਆਰੀ ਪੂਰੀ ਰੈਲੀ ਦੀ ਹੈ?
ਬਿਲਕੁਲ ਬਿਲਕੁਲ ਜੀ, ਰੈਲੀ ਤਾਂ ਨਹੀਂ, ਅੱਜ ਰੋਡ ਸ਼ੋਅ ਹੋ ਰਿਹਾ। ਅੱਜ ਆ ਰਹੇ ਹੈ ਸਾਡੇ ਕੈਂਡੀਡੇਟ, ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ, ਔਰ ਸਾਰੇ ਹਰ ਕੰਸਟੀਚੁਐਂਸੀ ਦੇ ਸਾਰੇ ਵਰਕਰ ਕਾਫੀ ਦੇਰ ਤੋਂ ਉਡੀਕ ਰਹੇ ਸੀਗੇ। ਕੰਪੇਨ ਥੋੜਾ ਲੇਟ ਹੋ ਰਿਹਾ ਸੀਗਾ ਤੇ ਬੜੇ ਪੱਬਾਂ ਭਾਰ ਨੇ ਕਿਸ ਤਰੀਕੇ ਇਲੈਕਸ਼ਨ ਨੂੰ ਅੱਗੇ ਲੈ ਕੇ ਜਾਣਾ ਹੈ। ਜੋ ਸਟ੍ਰੈਟਜੀ ਬਣੇਗੀ ਸੈਂਟਰਲ ਆਫਿਸ 'ਚ, ਉਹਨੂੰ ਇੰਪਲੀਮੈਂਟ ਕਰਨਗੇ ਸਾਰੇ।
ਤਾਂ ਪਹਿਲਾਂ ਪ੍ਰਚਾਰ ਹੁੰਦਾ ਸੀਗਾ ਬਿੱਟੂ ਹੋਣਾਂ ਦੇ ਨਾਲ, ਹਨਾ, ਜਦੋਂ ਉਦੋਂ ਇਕੱਠੇ ਹੁੰਦੇ ਸੀਗੇ, ਤੇ ਹੁਣ ਪ੍ਰਚਾਰ ਹੋਣਾ ਹੈ ਵੜਿੰਗ ਹੋਣਾਂ ਦੇ ਨਾਲ। ਕਿਵੇਂ ਦਾ ਲੱਗ ਰਿਹਾ, ਜਿਵੇਂ ਇੱਕ ਪਹਿਲਾਂ ਪਾਰਟੀ ਦੇ ਸੀ ਉਹ ਚਲੇ ਗਏ ਤੇ ਹੁਣ ਵੜਿੰਗ ਹੋਣੀ ਆ ਗਏ ਆ?
ਪਰਸਨਲ ਰਿਸ਼ਤੇ ਅਲੱਗ ਰਹਿ ਜਾਂਦੇ ਆ, ਕਿਹਦੇ ਨਾਲ ਕੀ ਰਿਸ਼ਤਾ ਆ। ਪਾਰਟੀ ਦਾ ਕੈਂਡੀਡੇਟ ਅੱਜ ਦੀ ਤਰੀਕ 'ਚ ਸਾਡਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਆ। ਹਰ ਬੰਦਾ ਇਸ ਟਾਈਮ ਨੂੰ ਉਡੀਕ ਰਿਹਾ ਸਾਡੀ ਕਾਂਗਰਸ ਪਾਰਟੀ ਦਾ ਵਰਕਰ, ਬਈ ਕਿਸ ਤਰੀਕੇ ਜਿਨ੍ਹਾਂ ਨੇ ਪਾਰਟੀ ਬਦਲੀ ਹੈ ਉਹਨਾਂ ਨੂੰ ਕਿਸ ਤਰੀਕੇ ਜਵਾਬ ਦੇਣਾ ਹੈ।
ਨਹੀਂ, ਇੱਕ ਚੀਜ਼ ਨਹੀਂ ਸਮਝ ਆਉਂਦੀ ਆਸ਼ੂ ਜੀ, ਜਦੋਂ ਕੋਈ ਬੰਦਾ ਇੱਕ ਦਿਨ ਲਈ ਇੱਕ ਛੱਡ ਕੇ ਚਲਾ ਗਿਆ, ਪਹਿਲਾਂ ਉਹ ਭਰਾ, ਦੋਸਤ, ਮਿੱਤਰ ਜਿਵੇਂ ਵੀ ਹੈ, ਬਹੁਤ ਸਾਰੀਆਂ ਪਾਰਟੀਆਂ ਕਰ ਰਹੀਆਂ ਦੇਖੋ, ਤਾਂ ਉਸ ਤੋਂ ਬਾਅਦ ਫਿਰ ਉਹ ਦਲ ਬਦਲੂ ਹੋ ਗਿਆ ਜਾਂ ਕੀ ਕੀ ਮਤਲਬ ਗੱਲਾਂ ਹੋ ਜਾਂਦੀਆਂ ਇੱਕੋ ਦਮ ਐਵੇਂ ਕਿਵੇਂ ਮਿੰਟ 'ਚ ਜਜ਼ਬਾਤ, ਕਹਿੰਦੇ ਵਕਤ ਬਦਲ ਗਿਆ, ਜਜ਼ਬਾਤ ਬਦਲ ਗਏ, ਇਹ ਐਂ ਕਿਵੇਂ ਹੋ ਜਾਂਦਾ?
ਇਹ ਪਤਾ ਨਹੀਂ ਵਕਤ ਬਦਲਿਆ, ਜਜ਼ਬਾਤ ਬਦਲੇ, ਗੱਲਾਂ ਕੀ ਹੈ। ਮੈਂ ਤੁਹਾਨੂੰ ਦੱਸਾਂ, ਹੁਣ ਤਾਂ ਸਾਰੀਆਂ ਹੀ ਪਾਰਟੀਆਂ ਕਰ ਰਹੀਆਂ ਵੀ ਕੈਂਡੀਡੇਟ ਉਧਾਰਾ ਲਿੱਤਾ, ਫਟਾਫਟ ਉਹਨੂੰ ਜੁਆਇਨ ਕਰਾਇਆ ਤੇ ਇਹਨੂੰ ਟਿਕਟ ਦੇ ਦਿੱਤੀ। ਇਹ ਫਿਨੋਮੀਨਾ ਅਗਰ ਗਲਤ ਹੈ ਤਾਂ ਇਹਦਾ ਜਵਾਬ ਲੋਕਾਂ ਨੂੰ ਦੇਣਾ ਚਾਹੀਦਾ। ਜਮਹੂਰੀਅਤ ਵਿੱਚ ਉਹਨਾਂ ਦੇ ਕੋਲ ਤਾਕਤ ਆ। ਜੇ ਅੱਜ ਦੀ ਤਾਰੀਖ 'ਚ ਦਲ ਬਦਲੂਆਂ ਨੂੰ ਐਨਕਰੇਜ ਕਰਨਗੇ ਤੇ ਕੱਲ੍ਹ ਨੂੰ ਉਹ ਕੋਈ ਵੀ ਕਿਸੇ ਦੇ ਨਾਲ ਪੱਕਾ ਨਹੀਂ। ਅਗਰ ਕੋਈ ਆਪਣੀ ਆਈਡੀਓਲੋਜੀ ਨਾਲ ਵਧਿਆ ਦਾ, ਅਗਰ ਇੱਕ ਪਾਰਟੀ ਤੇ ਜਿਹੜੀ ਪਾਰਟੀ ਉਹਦੇ ਤੇ 15 15 20 20 ਸਾਲ ਇਨਵੈਸਟ ਕਰਦੀ ਹੈ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਹੀ ਪਾਰਟੀਆਂ ਤੋਂ ਉੱਪਰ ਸਮਝੀ ਜਾਵੇ, ਇਹ ਹੁੰਦਾ ਨਹੀਂ ਹੈ। ਟਿਕਟ ਕਿਸੇ ਨੇ ਮੰਗੀ, ਕਿਸੇ ਨੇ ਨਹੀਂ ਮੰਗੀ, ਕਿਸੇ ਨੂੰ ਮਿਲੀ ਨਹੀਂ ਮਿਲੀ, ਟਿਕਟ ਕੱਲਾ ਰੌਲਾ ਨਹੀਂ ਹੋਣਾ ਚਾਹੀਦਾ। ਰੌਲਾ ਇਹ ਹੋਣਾ ਚਾਹੀਦਾ ਵੀ ਅੱਜ ਲੋਕਾਂ ਵਾਸਤੇ ਕੀ ਕਰਨਾ ਆ, ਲੋਕ ਅੱਜ ਚਾਹੁੰਦੇ ਕੀ ਹੈ, ਅੱਜ ਲੜਾਈ ਅਸਲੀਅਤ ਵਿੱਚ ਹੈ ਕੀ ਹੈ, ਹਿੰਦੁਸਤਾਨ ਮੰਗ ਕੀ ਰਿਹਾ। ਵੱਡੇ ਇਸ਼ੂਜ਼ ਨੇ, ਉਹਨਾਂ ਦੇ ਉੱਤੇ ਲੜਨ ਦੀ ਬਜਾਏ ਆ ਛੋਟੀ ਛੋਟੀਆਂ ਗੱਲਾਂ ਕਰਕੇ ਮੈਂ ਜਾ ਰਿਹਾ ਜੀ, ਮੈਨੂੰ ਇਗਨੋਰ ਕਰਤਾ ਜੀ, ਮੈਨੂੰ ਇਹ ਕਰਤਾ।
ਪਰ ਆਸ਼ੂ ਜੀ, ਜਿਵੇਂ ਜੇ ਗੱਲ ਕੀਤੀ ਜਾਵੇ, ਇੱਕ ਤੁਸੀਂ ਟਾਈਮ ਇਨਵੈਸਟ ਕਰ ਰਹੇ ਹੋ, ਤੁਸੀਂ ਹਰ ਚੀਜ਼ ਦੇ ਵਿੱਚ ਇੰਨੇ ਨਾਲ ਖੜੇ ਹੋ, ਪਾਰਟੀ ਦੀ ਸਪੋਰਟ ਕਰ ਰਹੇ ਹੋ ਹਰ ਚੀਜ਼ ਦੇ ਵਿੱਚ, ਤਾਂ ਇੱਕੋ ਦਮ ਤੋਂ ਬੰਦੇ ਨੂੰ ਹੁੰਦਾ ਤਾਂ ਹੈ ਨਾ ਕੁਝ ਵੀ ਸਾਨੂੰ ਕੋਈ ਉਮੀਦ ਹੈ, ਕੁਝ ਸਾਨੂੰ ਮਿਲ ਜਾਵੇ। ਹੁਣ ਗੱਲਾਂ ਤਾਂ ਇਹ ਵੀ ਸੀਗੀਆਂ ਕਿ ਆਸ਼ੂ ਹੋਣਾਂ ਨੂੰ ਟਿਕਟ ਮਿਲ ਜੂਗੀ।
ਨਹੀਂ, ਇਹਦੇ 'ਚ ਕੋਈ ਫਰਕ ਨਹੀਂ ਪੈਂਦਾ ਜੀ। ਟਿਕਟ ਦੀ ਲੜਾਈ ਲੜਾਈ ਨਹੀਂ ਹੈ ਜੀ, ਲੜਾਈ ਅਸਲੀਅਤ ਵਿੱਚ ਹੋ ਰਿਹਾ। ਅੱਜ ਵੱਡੀਆਂ ਲੜਾਈਆਂ, ਵੱਡੇ ਕਾਜ਼ ਦੇ ਇਹ ਇਲੈਕਸ਼ਨ ਨੇ, ਉਹਦੇ ਵਾਸਤੇ ਧਿਆਨ ਹੋਣਾ ਚਾਹੀਦਾ, ਨਾ ਕਿ ਇਹ ਧਿਆਨ ਹੋਣਾ ਮੈਨੂੰ ਕੀ ਮਿਲ ਰਿਹਾ। ਜਿਹੜੇ ਛੱਡ ਕੇ ਗਏ ਆ, ਕੱਲ੍ਹ ਦਲਬੀਰ ਹੀ ਗਿਆ, ਮੇਰਾ ਛੋਟਾ ਭਾਈ ਹੈ, ਬੜਾ ਪੋਟੈਂਸ਼ੀਅਲ ਹੈ ਉਹਦੇ ਅੰਦਰ, ਪਾਰਟੀ ਨੇ ਇਨਵੈਸਟ ਕੀਤਾ, ਉਹਨੂੰ MLA ਵੀ ਬਣਾਇਆ, ਟਿਕਟ ਵੀ ਦਿੱਤੀ, MP ਦੀ ਟਿਕਟ ਵੀ ਦਿੱਤੀ, ਹੁਣ ਪਾਰਟੀ ਪ੍ਰਧਾਨ ਵੀ ਬਣਾ ਕੇ ਰੱਖਿਆ, ਤੇ ਕੀ ਚੀਜ਼ ਦੀ ਕਮੀ ਛੱਡੀ? ਜਦੋਂ ਤੁਹਾਨੂੰ ਕੋਈ ਕਮੀ ਨਹੀਂ ਹੈ, ਕੱਲ੍ਹ ਨੂੰ ਦੁਬਾਰਾ ਇਲੈਕਸ਼ਨ 2 ਸਾਲ ਨੂੰ ਆਉਣੇ ਆ ਯਾਰ, ਤੈਨੂੰ ਫਿਰ ਟਿਕਟ ਮਿਲ ਜਾਣੀ ਹੈ, ਤੂੰ ਇੰਨਾ ਕੁ ਰੁਤਬਾ ਬਣਾ ਉੱਥੇ ਬਈ ਅਗਲਾ ਇਲੈਕਸ਼ਨ ਜਿੱਤਣ ਤੋਂ ਬਾਅਦ ਆਪਣੇ ਆਪ ਨੂੰ ਵੱਡਾ ਕਰ, ਨਾਲ ਪਾਰਟੀ ਤਗੜੀ ਹੋਵੇ, ਨਾਲ ਤੂੰ ਤਕੜਾ ਹੋਵੇ। ਪਰ ਬਦਕਿਸਮਤੀ ਹੈ ਵੀ ਛੋਟੀ ਛੋਟੀਆਂ ਗੱਲਾਂ ਪਿੱਛੇ ਦਿਲ ਛੋਟਾ ਕਰਕੇ ਲੋਕ ਭੱਜਦੇ ਹੈ, ਸੰਘਰਸ਼ ਨੂੰ ਛੱਡਣ ਦੀ ਬਜਾਏ ਕੋਈ ਆਸਾਨ ਤਰੀਕੇ ਲੱਭਦੇ ਆ, ਚਾਹੇ ਉਹ ਰਵਨੀਤ ਸਿੰਘ ਬਿੱਟੂ ਹੋਣ, ਚਾਹੇ ਉਹ ਬਈ ਅੱਜ ਰੂਲਿੰਗ ਪਾਰਟੀ BJP ਹੈ ਤੇ ਰਿਸੋਰਸਿਸ ਵੀ ਮਿਲ ਜਾਣਗੇ, ਇਲੈਕਸ਼ਨ ਵੀ ਜਿੱਤ ਜਾਵਾਂਗੇ, ਹੋ ਸਕਦਾ ਕੱਲ੍ਹ ਨੂੰ ਸਾਨੂੰ ਕੋਈ ਅੱਛੀ ਪੋਜੀਸ਼ਨ ਵੀ ਮਿਲ ਜਾਏ। ਪੋਜੀਸ਼ਨ ਜਿਹੜੀ ਕੋਈ ਦੇਵੇ ਤੁਹਾਨੂੰ ਇਸ ਤਰੀਕੇ ਸੋਚ ਕੇ ਵੀ ਜਿਵੇਂ ਭੀਖ ਕਹਿ ਲਈਏ, ਦਇਆ ਕਹਿ ਲਈਏ ਵੀ ਤੈਨੂੰ ਆਹ ਪੋਜੀਸ਼ਨ ਦੇਤੀ, ਜਾਂ ਪੋਜੀਸ਼ਨ ਲੜ ਕੇ ਸੰਘਰਸ਼ ਨਾਲ ਲਿੱਤੀ ਜਾਵੇ, ਉਹਦਾ ਮੁੱਲ ਹੁੰਦਾ ਕਿ ਉਹਦਾ ਮੁੱਲ ਹੈ? ਮੈਂ ਤਾਂ ਹਰ ਲੀਡਰ ਨੂੰ ਕਹਿਣਾ ਵੀ ਅਗਰ ਤੁਸੀਂ ਇਹ ਕੋਈ ਕਿਸੇ ਨੂੰ ਸੱਦਦਾ ਨਹੀਂ, ਇਹ ਹਰੇਕ ਨੇ ਆਪ ਚੁਣੀ ਹੈ ਫੀਲਡ। ਸਿਆਸਤ ਕੋਈ ਕਿਸੇ ਨੂੰ ਦੇਣ ਨਹੀਂ ਜਾਂਦਾ, ਅਸੀਂ ਆਪ ਚੁਣੀ ਹੈ। ਜੇ ਚੁਣੀ ਹੈ ਤਾਂ ਸਭ ਤੋਂ ਪਹਿਲਾਂ ਸੰਘਰਸ਼ ਚੁਣੋ, ਲੋਕਾਂ ਲਈ ਲੜੋ।
ਨਹੀਂ, ਗੋਲਡੀ ਦੇ ਜਾਣ ਨਾਲ ਤੁਹਾਨੂੰ ਫਰਕ ਪਊਗਾ? ਕਾਂਗਰਸ ਨੂੰ ਫਰਕ ਪੈ ਰਿਹਾ ਗੋਲਡੀ ਦੇ ਜਾਣ ਨਾਲ?
ਹਰੇਕ ਇਹ ਕੋਈ ਗੱਲ ਗੱਲ ਸੁਣੋ, ਤੁਸੀਂ ਇੱਕ ਗੱਲ ਨੂੰ ਕਰਕੇ ਜਾਂ ਤਾਂ ਸਹੀ ਗੱਲ ਲੋਕਾਂ ਤੇ ਪਹੁੰਚਾਓ, ਜਿਹੜਾ ਤੁਹਾਡਾ ਵੀ ਫਰਜ਼ ਆ।
ਬਿੱਟੂ ਦੇ ਜਾਣ ਨਾਲ ਕੋਈ ਫਰਕ?
ਕਿਹਨੂੰ ਫਰਕ? ਤੂੰ ਆਪਣੇ ਘਰੋਂ ਚਲੀ ਜਾਏ ਤੇ ਤੇਰੇ ਘਰਦਿਆਂ ਨੂੰ ਫਰਕ ਨਾ ਪਏ, ਜਿਨ੍ਹਾਂ ਨੇ ਤੈਨੂੰ ਪਾਲ ਪੋਸ ਕੇ ਐਡਾ ਵੱਡਾ ਕਰਿਆ, ਤੇ ਕਿਹੜੀ ਪਾਰਟੀ ਨੂੰ ਫਰਕ ਨਹੀਂ ਪਏਗਾ? ਦੱਸੋ। ਇਹ ਗੱਲ ਹੈ ਨਹੀਂ ਵੀ ਫਟਾਫਟ ਪੁੱਛ ਕੇ ਮਾਈਕ ਪਿੱਛੇ ਕਰ ਲਓ, ਇਹ ਵੀ ਨਾ ਕਰੋ। ਹਰੇਕ ਜਿੱਥੇ ਪਾਰਟੀ 15-15 ਸਾਲ ਜਿਹਦੇ ਚ ਇਨਵੈਸਟ ਕਰਦੀ ਹੈ, ਕੁਛ ਨਾ ਕੁਛ ਫਰਕ ਤਾਂ ਪੈਂਦਾ ਆ, ਨਵਾਂ ਬੂਟਾ ਵੀ ਲਾਣਾ ਉੱਥੇ। ਪਰ ਕਾਂਗਰਸ ਪਾਰਟੀ ਏਡੀ ਵਿਸ਼ਾਲ ਆ, ਇੱਥੇ ਤਾਂ ਲੀਡਰਾਂ ਦੀ ਨਰਸਰੀ ਹੈ, ਤੇ ਗੋਲਡੀ ਜਾਊ ਨਾਲ ਉਹਦੇ ਬਰਾਬਰ ਦਾ ਹੋਰ ਖੜਾ ਹੋਊ। ਪਰ ਪਾਰਟੀ ਨੇ ਇੱਕ ਦੇ ਉੱਤੇ ਤਾਂ ਟਾਈਮ ਲਾਇਆ ਨਾ, ਉਹਦੇ ਤੇ ਤਾਂ ਇਨਵੈਸਟ ਕਰਿਆ ਨਾ।
ਬੂਟਾ ਲਾਇਆ।
ਹਾਂ, ਜੇ ਉਹ ਬੂਟਾ ਕੋਈ ਹੋਰ ਜਗ੍ਹਾ ਚਲੇ ਜਾਂਦਾ ਆ, ਵੈਸੇ ਤਾਂ ਪੁੱਟ ਕੇ ਦੂਸਰੀ ਜਗ੍ਹਾ ਬੂਟਾ ਲਾਣਾ ਬਹੁਤ ਔਖਾ ਹੁੰਦਾ ਹੈ, 100 ਲਾਓ ਦੋ ਹੀ ਪਲਦੇ ਆ।
ਜੜ੍ਹਾਂ ਮਜ਼ਬੂਤ ਕਰਨੀ ਔਖੀ ਹੋ ਜਾਂਦੀ।
ਬਹੁਤ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਦੂਜੀ ਜਗ੍ਹਾ ਜਾ ਕੇ ਮੈਨੂੰ ਉਹ ਮਜ਼ਬੂਤੀ ਨਹੀਂ ਮਿਲਣੀ ਜੋ ਆਪਣੀ ਜਗ੍ਹਾ ਤੇ ਜਿੱਥੇ ਉਹਦੀ ਨੈਚੁਰਲ ਗਰੋਥ ਆ। ਸੋ ਇਹ ਗੱਲਾਂ ਆ, ਅਗਲੇ ਗਏ ਆ, ਉਹਨਾਂ ਨੇ ਕੀ ਸੋਚਿਆ, ਕਿਉਂ ਗਏ ਆ, ਮੈਂ ਨਹੀਂ ਕੁਝ ਕਹਿੰਦਾ।
ਕਹਿੰਦੇ ਵੀ ਜਿਵੇਂ ਕਹਿੰਦੇ ਵੀ ਪੰਜ ਸੱਤ ਬੰਦੇ ਆ, ਕਹਿੰਦੇ ਆਪਸ ਚ ਸਲਾਹ ਬਣਾ ਲੈਂਦੇ ਨੇ, ਤੂੰ ਆਹ ਸੀਟ ਲੈ ਲਈ, ਤੂੰ ਉਹ ਸੀਟ ਲੈ ਲਈ, ਕਹਿੰਦੇ ਜਿਹੜੇ ਮਿਹਨਤ ਕਰਦੇ ਨੇ ਉਹ ਪਿੱਛੇ ਕਰ ਦਿੰਦੇ ਨੇ। ਮਤਲਬ ਕਿ ਕਾਂਗਰਸ ਨੂੰ ਬੰਦੇ ਦੀ ਕਦਰ ਹੈ ਕਿ ਨਹੀਂ ਹੈਗੀ?
ਬਿਲਕੁਲ ਕਦਰ ਹੈ। ਜਿਹੜੇ ਪੰਜ ਸੱਤ ਬੰਦਿਆਂ ਨੇ ਸੋਚ ਕੇ ਦਲਬੀਰ ਹੋਣਾ ਨੂੰ ਆਏ ਸਾਲ ਆਏ ਸਾਲ ਐਮਐਲਏ ਵੀ ਲੜਾਇਆ, ਇੱਕ ਵਾਰ ਐਮਪੀ ਵੀ ਲੜਾਇਆ, ਉਹ ਯਾਰ ਜੇਰਾ ਤਾਂ ਰੱਖ ਲੋ। ਬਹੁਤ ਦੁਨੀਆ, ਇੱਕ ਐਮਪੀ ਦਾ ਇਲੈਕਸ਼ਨ ਹੀ ਸਭ ਕੁਝ ਨਹੀਂ ਹੈ। ਆਪਾਂ ਵੱਡੇ ਕਾਜ਼ ਵਾਸਤੇ ਲੜ ਰਹੇ ਹਾਂ, ਧਿਆਨ ਦਿਮਾਗ 'ਚ ਹਮੇਸ਼ਾ ਉਹ ਹੋਣਾ ਚਾਹੀਦਾ ਵੀ ਅੱਜ ਲੋਕ, ਅੱਜ ਜਮਹੂਰੀਅਤ ਦੀ ਲੜਾਈ ਹੈ, ਅੱਜ ਸਾਡੇ ਜਿਹੜਾ ਸਮਾਜਿਕ ਤਾਣਾ ਬਾਣਾ ਹਿੱਲਿਆ ਹੋਇਆ, ਅਸੀਂ ਉਹਨੂੰ ਇਕੱਠਾ ਕਰਕੇ ਰੱਖਣਾ, ਉਹਦੀ ਲੜਾਈ ਹੈ। ਹੋਰ ਲੜਾਈਆਂ ਬੜੀਆਂ, ਬੇਰੁਜ਼ਗਾਰੀ ਦੀ ਲੜਾਈ ਹੈ, ਇੱਥੇ ਆਰਥਿਕਤਾ ਸਾਡੀ, ਮਹਿੰਗਾਈ, ਬੱਚਿਆਂ ਨੂੰ ਨੌਕਰੀਆਂ ਹੈ ਨਹੀਂ, ਬੜੀਆਂ ਲੜਾਈਆਂ ਹੈ। ਮੈਨੂੰ ਕੀ ਮਿਲਿਆ, ਇਹ ਲੜਾਈ ਨਹੀਂ ਹੈ, ਕਿਤੇ ਵੀ ਨਹੀਂ ਹੋਏਗੀ ਇਹ ਲੜਾਈ।
ਤਾਂ ਜਿਵੇਂ ਗੱਲ ਕਰੀਏ ਐਤਕੀ ਉਮੀਦਵਾਰਾਂ ਲਈ ਥੋੜਾ ਜਿਹਾ ਔਖਾ ਜਿਹਾ ਕਰਤਾ ਕੰਮ, ਜਿੱਥੇ ਬੰਦਾ ਆਪਣੇ ਏਰੀਏ ਤੋਂ ਲੜਦਾ ਹੈ ਉੱਥੇ ਥੋੜਾ ਜਿਹਾ ਸੌਖਾ ਹੁੰਦਾ ਵੀ ਆਪਣੇ ਐਤਕੀ ਤਾਂ ਬਾਹਰਲੇ ਮਤਲਬ ਕਹਿ ਲਈਏ ਵੀ ਲਿਆ ਕੇ ਦੂਜੇ।
ਮੈਂ ਤੁਹਾਨੂੰ ਫੇਰ ਕਹਿ ਦਿਆਂ ਬਈ ਮੋਦੀ ਸਾਹਿਬ ਬਨਾਰਸ ਤੋਂ ਲੜਦੇ ਆ, ਉਹਨਾਂ ਦਾ ਤਾਂ ਹਲਕਾ ਹੈ ਨਹੀਂ, ਲੜਾਈ ਹੋਈ ਵੱਡੀ ਹੈ। ਰਾਹੁਲ ਜੀ ਵਾਇਨਾਡ ਤੋਂ ਲੜਦੇ ਆ, ਲੜਾਈ ਹੋਈ ਵੱਡੀ ਹੈ।
ਅੱਛਾ ਜੀ।
ਇਸ ਲੜਾਈ 'ਚ ਕਾਜ਼ ਮਾਇਨੇ ਰੱਖਦਾ ਹੈ, ਕਿਸ ਚੀਜ਼ ਦੀ ਲੜਾਈ ਹੈ ਉਹ ਜ਼ਿਆਦਾ ਮਾਇਨੇ ਰੱਖਦਾ ਹੈ। ਅੱਜ ਕਿਸ ਕਰਕੇ ਪਾਰਟੀਆਂ ਖੜੀਆਂ ਨੇ, ਇੱਕ ਹਿੰਦੁਸਤਾਨ ਨੂੰ ਇਕੱਠਿਆਂ ਰੱਖਣ ਦੀ ਲੜਾਈ ਹੈ, ਇੱਕ ਪਾਸੇ ਹਿੰਦੁਸਤਾਨ ਦਾ ਜਿਹੜਾ ਸਮਾਜਿਕ ਤਾਣਾ ਬਾਣਾ ਉਹਨੂੰ ਬਿਖੇਰਨ ਦੀ ਲੜਾਈ ਹੈ। ਲੋਕਾਂ ਨੇ ਕਿਹਨੂੰ ਆਪਟ ਕਰਨਾ ਹੈ? ਅੱਗੋਂ ਆਰਥਿਕਤਾ ਕਿੱਧਰ ਜਾਵੇ? ਇਹ ਕੈਪੀਟਲਿਜ਼ਮ ਵੱਲ ਜਾਣੀ ਹੈ ਜਾਂ ਸੋਸ਼ਲਿਜ਼ਮ ਵੱਲ? ਹਰੇਕ ਦਾ ਸ਼ੇਅਰ ਬਰਾਬਰ ਰਵੇ, ਉਹਦੇ ਵੱਲ ਜਾਣੀ ਹੈ। ਅੱਜ ਰਾਜਨੀਤਿਕ ਤੁਹਾਡੀ ਹੋਂਦ ਦੀ ਲੜਾਈ ਹੈ। ਤੁਹਾਡਾ ਕਨਸਟੀਟਿਊਸ਼ਨ ਰਹੇਗਾ ਕਿ ਨਹੀਂ ਪਤਾ ਨਹੀਂ। ਇਸ ਤੋਂ ਬਾਅਦ ਦਲਬੀਰ ਬਿੱਟੂ ਦੌੜ ਗਏ, ਕੱਲ੍ਹ ਨੂੰ ਕੋਈ ਇਲੈਕਸ਼ਨ ਵੀ ਹੋਣੇ ਕਿ ਨਹੀਂ ਹੋਣੇ? ਪਹਿਲਾਂ ਉਹਦੇ ਲਈ ਤਾਂ ਲੜ ਲਈਏ।
ਕਿਵੇਂ ਦੇਖਦੇ ਹੋ ਕਾਂਗਰਸ ਦਾ ਐਤਕੀ Punjab ਦੇ ਵਿੱਚ 13 ਦੀ ਸੀਟਾਂ ਪੱਕੀਆਂ ਨੇ?
ਮੈਂ Punjab ਦੀ ਗੱਲ ਨਹੀਂ ਕਰਦਾ, ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਕਰਦਾ। ਲੁਧਿਆਣਾ ਅਸੀਂ ਪੱਕਾ ਜਿੱਤਾਂਗੇ।
ਕੀ ਬਾਤ ਹੈ, ਮਤਲਬ ਪੂਰੀ ਹੈ ਤਿਆਰੀ ਕਰੀ ਹੋਈ ਹੈ ਵੀ ਹਾਂ ਜਿੱਤ ਜਾਣਾ। ਤੇ ਫਿਰ ਬਿੱਟੂ ਹੋਣੀ ਤਾਂ ਛੱਡਦੇ ਹੀ ਨਹੀਂਗੇ ਸੀਟ ਲੁਧਿਆਣੇ ਵਾਲੀ, ਫਿਰ ਕਿਵੇਂ ਕਰੋਗੇ?
ਵਰਕਰ ਪੱਬਾਂ ਭਾਰ ਆ ਜੀ। ਆਪਣੀ ਕੋਈ ਕਮਜ਼ੋਰੀ ਹੋਏਗੀ ਬਿੱਟੂ ਜੀ? ਬਿੱਟੂ ਜੀ ਨੇ ਸੰਘਰਸ਼ ਛੱਡ ਕੇ ਆਰਾਮ ਪ੍ਰਸਤੀ ਚੁਣੀ। ਅੱਜ ਟਾਈਮ ਸੰਘਰਸ਼ ਦਾ ਹੈ ਤੇ ਲੀਡਰ ਸੰਘਰਸ਼ ਚੋਂ ਨਿਕਲਦਾ ਹੈ।
ਆਸ਼ੂ ਜੀ ਸਾਡੇ ਨਾਲ ਮੌਜੂਦ ਸੀ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਲੁਧਿਆਣਾ ਦੀ ਸੀਟ ਹੈਗੀ ਹੈ ਜਿੱਤ ਕੇ ਰਵਾਂਗੇ ਤੇ ਪੂਰਾ ਕਲੀਅਰ ਨੇਗੇ ਉਹ। ਤਾਂ ਹੁਣ ਦੇਖਦੇ ਆ ਕਿ ਅੱਗੇ ਕੀ ਹੁੰਦਾ, ਲੁਧਿਆਣਾ 'ਚ ਕੌਣ ਬਾਜ਼ੀ ਮਾਰਦਾ, ਲੋਕ ਸਭਾ ਦੇ ਵਿੱਚ ਕਾਂਗਰਸ ਕਿੰਨੀਆਂ ਸੀਟਾਂ ਲੈਂਦੀ ਹੈ। ਕੈਮਰਾਮੈਨ ਸਮੀਰ ਦੇ ਨਾਲ ਨੂਰਵਰਜੋਤ, Riyasat News.